ਮਰਦ ਹੋ। ਜਿਹੜੇ ਭਰਾਵਾਂ ਦੇ ਨਾਲ, ਜਿਹੜੇ ਭਾਈਚਾਰੇ ਨਾਲ ਤੁਸੀਂ ਸਾਡੀ ਲੜਾਈ ਕਰਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਸਾਡਾ ਵਿਰੋਧ ਕਰਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਉਹ ਕਿੰਨਾ ਸਾਡੇ ਵਾਸਤੇ ਸਤਿਕਾਰਯੋਗ ਆ, ਉਹ ਮੈਂ ਮੂੰਹੋਂ ਬੋਲ ਕੇ ਦੱਸਣ ਦੀ ਲੋੜ ਨਹੀਂ ਮੈਨੂੰ, ਠੀਕ ਆ। ਪਹਿਲੀ ਗੱਲ ਤਾਂ ਸਿੱਖ ਜਾਤ ਪਾਤ 'ਚ ਵਿਸ਼ਵਾਸ ਹੀ ਨਹੀਂ ਕਰਦਾ, ਵੱਡੀ ਗੱਲ ਇਹ ਆ। ਪਰ ਜੇਕਰ ਉਹਨਾਂ ਮੇਰੇ ਭੈਣ ਭਰਾਵਾਂ ਨੂੰ ਇਹ ਲੱਗਦਾ ਹੋਵੇ, ਮੈਂ ਖੁਦ ਹੁਣ ਦਰਖਾਸਤਾਂ ਦੇ ਕੇ ਆਇਆ ਜੀ ਉਸ ਬੰਦਿਆਂ ਦੇ ਉੱਤੇ ਜਿਹੜੀ ਆਈਡੀ ਦੇ ਉੱਤੇ ਉਹ ਚੈਟ ਬਣਾਈ ਗਈ ਆ, ਪ੍ਰਸ਼ਾਸਨ ਉਹਦੀ ਜਾਂਚ ਕਰੂਗਾ। ਜੇ ਮੈਂ ਦੋਸ਼ੀ ਪਾਇਆ ਜਾਂਦਾ, ਮੇਰਾ ਸਿਰ ਹੋਊਗਾ, ਤੁਹਾਡਾ ਸ਼ਸਤਰ ਹੋਊਗਾ, ਤੇ ਮੈਂ ਨਹੀਂ ਕਹੂੰਗਾ ਮੇਰੇ ਤੇ ਕਾਨੂੰਨੀ ਕਾਰਵਾਈ ਕਰਾਓ, ਮੈਂ ਕਹੂੰ ਮੇਰੀ ਧੌਣ ਲਾਹ ਦਿਓ, ਜੇਕਰ ਇਹ ਜਾਂਚ ਕਰਕੇ ਇਹ ਕੋਈ ਸਾਬਤ ਕਰਦੇ ਵੀ ਇਹ ਸੱਚ ਆ। ਇਦਾਂ ਦੀ ਕੋਈ ਗੱਲ ਨਹੀਂ ਆ। ਮੈਂ ਸੰਗਤ ਨੂੰ ਬੇਨਤੀ ਕਰਦਾ, ਇਹ ਸਿਰਫ ਸਿਰਫ ਭਾਈ ਅੰਮ੍ਰਿਤਪਾਲ ਸਿੰਘ ਦੀ ਚੋਣ ਪ੍ਰਕਿਰਿਆ ਜਿਹੜੀ ਚੱਲ ਰਹੀ ਆ, ਜਿੱਤ ਰਹੇ ਨੇ ਭਾਈ ਸਾਹਿਬ, ਵਿਰੋਧੀ ਜਿਹੜੇ ਬੁਖਲਾਹਟ ਚ ਆ ਕੇ ਇਦਾਂ ਦੀ ਕਰਤੂਤ ਕਰ ਰਹੇ ਨੇ। ਤੇ ਮੇਰੀ ਭਾਈਚਾਰੇ ਦੇ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਆ, ਇਦਾਂ ਦੀ ਕਿਸੇ ਦੀ ਅਫਵਾਹ ਦੇ ਵਿੱਚ ਯਕੀਨ ਕਰਨ ਦੀ ਲੋੜ ਨਹੀਂ ਹੈ। ਦਾਸ ਹਾਜ਼ਰ ਖੜਾ, ਮੈਂ ਇਸ ਕਰਕੇ ਸਾਰਾ ਕੰਮ ਛੱਡ ਕੇ ਪ੍ਰਸ਼ਾਸਨ ਕੋਲ ਆ ਕੇ ਜਿਹੜੀ ਕਾਰਵਾਈ ਬਣਦੀ ਕਾਨੂੰਨੀ ਉਹ ਕਰਵਾ ਰਿਹਾ। ਇਹਦੀ ਜਾਂਚ ਕੀਤੀ ਜਾਵੇ, ਜਾਂਚ ਕਰਕੇ ਜਿਹੜੀ ਆ ਇਹ ਅਸਲ ਦੋਸ਼ੀ ਜਿਹੜੇ ਨੇ ਉਹ ਲੱਭ ਕੇ ਉਹਨਾਂ ਦੇ ਉੱਤੇ ਉਹਨਾਂ ਨੂੰ ਨੰਗਿਆਂ ਕੀਤਾ ਜਾਵੇ। ਪ੍ਰਸ਼ਾਸਨ ਉਹ ਨੰਗਿਆਂ ਕਰੇ, ਸਾਡੇ ਸਾਹਮਣੇ ਲਿਆਵੇ, ਸਜ਼ਾ ਮਹਾਰਾਜ ਤਾਂ ਜਿਹੜੀ ਦੇਣਗੇ ਦੇਣਗੇ, ਕਾਨੂੰਨ ਤਾਂ ਦਊਗਾ ਦਊਗਾ, ਆਪਾਂ ਆਪਣੇ ਹੱਥੀਂ ਵੀ ਛਿੱਤਰ ਫੇਰਾਂਗੇ ਰੋਜ਼ ਨਾ, ਕਿਉਂਕਿ ਉਹ ਜ਼ਰੂਰੀ ਆ ਇਦਾਂ ਦੀਆਂ ਕਰਤੂਤਾਂ ਜਿਹੜੇ ਲੋਕ ਕਰਦੇ ਨੇ। ਇਸ ਕਰਕੇ ਬੇਨਤੀ ਹੈ, ਇਦਾਂ ਦੀਆਂ ਅਫਵਾਹਾਂ ਤੇ ਯਕੀਨ ਕਰਨ ਦੀ ਲੋੜ ਨਹੀਂ ਹੈਗੀ। ਇਹ ਸਭ ਕੁਝ ਅਫਵਾਹਾਂ ਫੇਕ ਨੇ। ਇਹ ਸਿਰਫ ਸਿਰਫ ਭਾਈ ਅੰਮ੍ਰਿਤਪਾਲ ਸਿੰਘ ਦੀ ਚੋਣ ਪ੍ਰਕਿਰਿਆ ਨੂੰ ਢਾਹ ਲਾਉਣ ਲਈ, ਉਹਨਾਂ ਨੂੰ ਹਰਾਉਣ ਦੇ ਲਈ ਇਹ ਜਾਤਾਂ ਪਾਤਾਂ ਦੀਆਂ ਖੇਡਾਂ ਬਣਾ ਕੇ ਆਪਸ ਦੇ ਵਿੱਚ ਉਲਝਾਇਆ ਜਾ ਰਿਹਾ। ਮਰਦ ਹੋ। ਜਿਹੜੇ ਭਰਾਵਾਂ ਦੇ ਨਾਲ, ਜਿਹੜੇ ਭਾਈਚਾਰੇ ਨਾਲ ਤੁਸੀਂ ਸਾਡੀ ਲੜਾਈ ਕਰਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਸਾਡਾ ਵਿਰੋਧ ਕਰਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਉਹ ਕਿੰਨਾ ਸਾਡੇ ਵਾਸਤੇ ਸਤਿਕਾਰਯੋਗ ਆ, ਉਹ ਮੈਂ ਮੂੰਹੋਂ ਬੋਲ ਕੇ ਦੱਸਣ ਦੀ ਲੋੜ ਨਹੀਂ ਮੈਨੂੰ, ਠੀਕ ਆ। ਪਹਿਲੀ ਗੱਲ ਤਾਂ ਸਿੱਖ ਜਾਤ ਪਾਤ 'ਚ ਵਿਸ਼ਵਾਸ ਹੀ ਨਹੀਂ ਕਰਦਾ, ਵੱਡੀ ਗੱਲ ਇਹ ਆ। ਪਰ ਜੇਕਰ ਉਹਨਾਂ ਮੇਰੇ ਭੈਣ ਭਰਾਵਾਂ ਨੂੰ ਇਹ ਲੱਗਦਾ ਹੋਵੇ, ਮੈਂ ਖੁਦ ਹੁਣ ਦਰਖਾਸਤਾਂ ਦੇ ਕੇ ਆਇਆ ਜੀ ਉਸ ਬੰਦਿਆਂ ਦੇ ਉੱਤੇ ਜਿਹੜੀ ਆਈਡੀ ਦੇ ਉੱਤੇ ਉਹ ਚੈਟ ਬਣਾਈ ਗਈ ਆ, ਪ੍ਰਸ਼ਾਸਨ ਉਹਦੀ ਜਾਂਚ ਕਰੂਗਾ। ਜੇ ਮੈਂ ਦੋਸ਼ੀ ਪਾਇਆ ਜਾਂਦਾ, ਮੇਰਾ ਸਿਰ ਹੋਊਗਾ, ਤੁਹਾਡਾ ਸ਼ਸਤਰ ਹੋਊਗਾ, ਤੇ ਮੈਂ ਨਹੀਂ ਕਹੂੰਗਾ ਮੇਰੇ ਤੇ ਕਾਨੂੰਨੀ ਕਾਰਵਾਈ ਕਰਾਓ, ਮੈਂ ਕਹੂੰ ਮੇਰੀ ਧੌਣ ਲਾਹ ਦਿਓ, ਜੇਕਰ ਇਹ ਜਾਂਚ ਕਰਕੇ ਇਹ ਕੋਈ ਸਾਬਤ ਕਰਦੇ ਵੀ ਇਹ ਸੱਚ ਆ। ਇਦਾਂ ਦੀ ਕੋਈ ਗੱਲ ਨਹੀਂ ਆ। ਮੈਂ ਸੰਗਤ ਨੂੰ ਬੇਨਤੀ ਕਰਦਾ, ਇਹ ਸਿਰਫ ਸਿਰਫ ਭਾਈ ਅੰਮ੍ਰਿਤਪਾਲ ਸਿੰਘ ਦੀ ਚੋਣ ਪ੍ਰਕਿਰਿਆ ਜਿਹੜੀ ਚੱਲ ਰਹੀ ਆ, ਜਿੱਤ ਰਹੇ ਨੇ ਭਾਈ ਸਾਹਿਬ, ਵਿਰੋਧੀ ਜਿਹੜੇ ਬੁਖਲਾਹਟ ਚ ਆ ਕੇ ਇਦਾਂ ਦੀ ਕਰਤੂਤ ਕਰ ਰਹੇ ਨੇ। ਤੇ ਮੇਰੀ ਭਾਈਚਾਰੇ ਦੇ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਆ, ਇਦਾਂ ਦੀ ਕਿਸੇ ਦੀ ਅਫਵਾਹ ਦੇ ਵਿੱਚ ਯਕੀਨ ਕਰਨ ਦੀ ਲੋੜ ਨਹੀਂ ਹੈ। ਦਾਸ ਹਾਜ਼ਰ ਖੜਾ, ਮੈਂ ਇਸ ਕਰਕੇ ਸਾਰਾ ਕੰਮ ਛੱਡ ਕੇ ਪ੍ਰਸ਼ਾਸਨ ਕੋਲ ਆ ਕੇ ਜਿਹੜੀ ਕਾਰਵਾਈ ਬਣਦੀ ਕਾਨੂੰਨੀ ਉਹ ਕਰਵਾ ਰਿਹਾ। ਇਹਦੀ ਜਾਂਚ ਕੀਤੀ ਜਾਵੇ, ਜਾਂਚ ਕਰਕੇ ਜਿਹੜੀ ਆ ਇਹ ਅਸਲ ਦੋਸ਼ੀ ਜਿਹੜੇ ਨੇ ਉਹ ਲੱਭ ਕੇ ਉਹਨਾਂ ਦੇ ਉੱਤੇ ਉਹਨਾਂ ਨੂੰ ਨੰਗਿਆਂ ਕੀਤਾ ਜਾਵੇ। ਪ੍ਰਸ਼ਾਸਨ ਉਹ ਨੰਗਿਆਂ ਕਰੇ, ਸਾਡੇ ਸਾਹਮਣੇ ਲਿਆਵੇ, ਸਜ਼ਾ ਮਹਾਰਾਜ ਤਾਂ ਜਿਹੜੀ ਦੇਣਗੇ ਦੇਣਗੇ, ਕਾਨੂੰਨ ਤਾਂ ਦਊਗਾ ਦਊਗਾ, ਆਪਾਂ ਆਪਣੇ ਹੱਥੀਂ ਵੀ ਛਿੱਤਰ ਫੇਰਾਂਗੇ ਰੋਜ਼ ਨਾ, ਕਿਉਂਕਿ ਉਹ ਜ਼ਰੂਰੀ ਆ ਇਦਾਂ ਦੀਆਂ ਕਰਤੂਤਾਂ ਜਿਹੜੇ ਲੋਕ ਕਰਦੇ ਨੇ। ਇਸ ਕਰਕੇ ਬੇਨਤੀ ਹੈ, ਇਦਾਂ ਦੀਆਂ ਅਫਵਾਹਾਂ ਤੇ ਯਕੀਨ ਕਰਨ ਦੀ ਲੋੜ ਨਹੀਂ ਹੈਗੀ। ਇਹ ਸਭ ਕੁਝ ਅਫਵਾਹਾਂ ਫੇਕ ਨੇ। ਇਹ ਸਿਰਫ ਸਿਰਫ ਭਾਈ ਅੰਮ੍ਰਿਤਪਾਲ ਸਿੰਘ ਦੀ ਚੋਣ ਪ੍ਰਕਿਰਿਆ ਨੂੰ ਢਾਹ ਲਾਉਣ ਲਈ, ਉਹਨਾਂ ਨੂੰ ਹਰਾਉਣ ਦੇ ਲਈ ਇਹ ਜਾਤਾਂ ਪਾਤਾਂ ਦੀਆਂ ਖੇਡਾਂ ਬਣਾ ਕੇ ਆਪਸ ਦੇ ਵਿੱਚ ਉਲਝਾਇਆ ਜਾ ਰਿਹਾ।